ਜਿਹੜਾ ਮੈਡੀਕਲ ਸਾਇੰਸ ਨੇ ਰਿਸਰਚ ਕੀਤੀ ਏ, ਉਹਨਾਂ ਨੇ ਜਿਹੜਾ ਇਹਦੀ ਤੁਲਨਾ, ਕੋਲਡ ਡਰਿੰਕ ਦੀ ਤੁਲਨਾ ਟਾਇਲਟ ਕਲੀਨਰ ਨਾਲ ਕੀਤੀ ਏ। ਉਹ ਕਹਿੰਦੇ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ ਤੇ ਤੁਸੀਂ ਟਾਇਲਟ ਦੇ ਵਿੱਚ ਕੋਲਡ ਡਰਿੰਕ ਪਾ ਦਿਓ ਦੋ ਸੌ ਗ੍ਰਾਮ, ਅੱਧੇ ਘੰਟੇ ਬਾਅਦ ਤੁਸੀਂ ਬ੍ਰਸ਼ ਮਾਰੋ, ਤੁਹਾਨੂੰ ਬਿਲਕੁਲ ਹਾਰਪਿਕ ਜਿਵੇਂ ਹੁੰਦਾ ਨਾ ਉਹਦੇ ਵਰਗੀ ਸਫਾਈ ਦੇਗਾ। ਕਰਕੇ ਵੇਖ ਲਓ ਤੁਸੀਂ। ਤੇ ਅਸੀਂ ਜਿਹੜਾ ਮਹਿਮਾਨ ਆਉਂਦਾ ਅਸੀਂ ਆਪਦੇ ਭਾਣੇ ਉਹਨੂੰ ਐ ਬਿਲਕੁਲ ਤੇਜ਼ਾਬ ਪਰੋਸ ਕੇ ਲਓ ਜੀ, ਤੇ ਜੇ ਉਹਨੇ ਅਗਲੇ ਨਾ ਦਿੱਤਾ ਆਂਦਾ ਇਹਨਾਂ ਠੰਡਾ ਹੀ ਨਹੀਂ ਪਿਆ, ਇਹ ਦੁੱਧ ਹੀ ਲਈ ਫਿਰਦੇ ਨੇ, ਕੰਜੂਸੀ ਨਾਲ ਸਾਰਦੇ ਨੇ। ਅੰਦਰ ਦੀ ਸਫਾਈ ਕਰਦੇ ਕਰਦੇ ਸਾਰਾ ਹੀ ਸਾਫ਼ ਨਾ ਨਾ ਹੋ ਜਾਏ ਕੰਮ। ਮਹਾਰਾਜ ਕਹਿੰਦੇ ਨੇ ਦੋਇ ਸਿਰ ਮਾਂਗੂ ਚੂਨਾ, ਪਾਓ ਘੀਓ ਸੰਗ ਲੂਨਾ, ਅੱਧ ਸਿਰ ਮਾਂਗੂ ਦਾਲੇ, ਮੋਕੋ ਦੋਨੋਂ ਵਕਤ ਜਿਵਾਲੇ। ਫਿਰ ਅੱਗੇ ਕੀ ਬਚਨ ਕੀਤਾ ਮਹਾਰਾਜ ਨੂੰ ਕਹਿੰਦੇ ਪਏ ਨੇ ਸਿੱਧਾ ਡਾਇਰੈਕਟ ਦਰਗਾਹ 'ਚ ਪੇਸ਼ ਹੋ ਗਏ ਤੇ ਆਹ ਕੁਛ ਮੰਗਿਆ ਨੇ। ਲਓ ਵੇਖ ਲਓ, ਕੋਈ ਇੰਡਸਟਰੀ ਨਹੀਂ ਉਹਨਾਂ ਨੇ ਮੰਗੀ, ਕੋਈ ਬਿਜ਼ਨਸ ਨਹੀਂ ਮੰਗਿਆ, ਆਹ ਹੀ ਕੁਛ ਮੰਗੀ ਜਾਂਦੇ ਨੇ। ਭਗਤ ਇੰਨੇ ਭੋਲੇ ਹੁੰਦੇ ਨੇ। ਫਿਰ।